Punjab News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਿਮਿਤ ਅਲੀਵਾਲ। ਖਬਰਾਂ ਤੇ ਨਜ਼ਰ ਮਾਰਾਂਗੇ, ਪਰ ਪਹਿਲਾਂ ਰੁਖ ਕਰਦੇ ਹਾਂ ਸੁਰਖੀਆਂ ਵੱਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਹਰਮੀਤ ਸੰਧੂ ਤੇ ਨਿਸ਼ਾਨਾ, ਕਿਹਾ ਆਪਣੇ ਸਾਥੀਆਂ ਨਾਲ ਕੀਤਾ ਦੁਰਵਿਵਹਾਰ, ਲੋਕਾਂ ਨੂੰ ਆਪ 'ਚ ਸ਼ਾਮਲ ਹੋਣ ਲਈ ਕਰ ਰਿਹਾ ਧੱਕਾ। ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦਾ ਅਕਾਲੀ ਦਲ ਤੇ ਨਿਸ਼ਾਨਾ, ਸੁਖਬੀਰ ਬਾਦਲ ਦੀ ਬੋਲੀ ਨੂੰ ਕਿਹਾ ਗੈਂਗਸਟਰ ਬੋਲੀ, ਕਿਹਾ ਸਾਨੂੰ ਦਬਕੇ ਮਾਰਦਾ ਸੁਖਬੀਰ ਬਾਦਲ। ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ਇੱਕ ਹੋਰ ਵੀਡੀਓ ਕੀਤੀ ਗਈ ਜਾਰੀ, ਰਣਜੋਤ ਸਿੰਘ ਹਡਾਣਾ ਨੂੰ ਬਣਾਇਆ ਗਿਆ ਨਿਸ਼ਾਨਾ, ਗਿਣਵਾਏ ਆਪਣੇ ਵਿਕਾਸ ਕਾਰਜ। ਸ਼ੇਖ ਹਸੀਨਾ ਦੇ ਹੱਕ 'ਚ ਆਇਆ ਬਿਆਨ, ਤਸਲੀਮਾ ਨਸਰੀਨ ਨੇ ਮਾਰਿਆ ਹਾਂ ਦਾ ਨਾਰਾ, ਕਿਹਾ ਅਸਲ ਅਪਰਾਧੀ ਤਾਂ ਯੂਨਸ ਤੇ ਹੋਰ ਜਿਹਾਦੀ। ਹੁਣ ਖਬਰਾਂ ਵਿਸਤਾਰ ਦੇ ਨਾਲ। ਤਰਨਤਾਰਨ ਜਿਮਨੀ ਚੋਣ ਤੋਂ ਬਾਅਦ ਵੀ ਇੱਥੋਂ ਦੀ ਸਿਆਸਤ ਗਰਮਾਈ ਹੋਈ ਹੈ। ਅਕਾਲੀ ਦਲ ਤੇ ਆਮ ਆਦਮੀ ਪਾਰਟੀ ਲੀਡਰਾਂ ਵੱਲੋਂ ਇੱਕ ਦੂਜੇ ਤੇ ਸ਼ਬਦੀ ਵਾਰ ਕੀਤੇ ਜਾ ਰਹੇ ਨੇ। ਇਸੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪ ਆਗੂ ਹਰਮੀਤ ਸਿੰਘ ਸੰਧੂ ਤੇ ਵੱਡਾ ਇਲਜ਼ਾਮ ਲਗਾਇਆ ਹੈ। ਉਹਨਾਂ ਨੇ ਕਿਹਾ ਹੈ ਕਿ ਸੰਧੂ ਨੇ ਪਹਿਲਾਂ ਸਾਡੀ ਪਾਰਟੀ ਨੂੰ ਧੋਖਾ ਦਿੱਤਾ, ਹੁਣ ਅਕਾਲੀ ਵਰਕਰਾਂ ਨੂੰ ਆਪ 'ਚ ਸ਼ਾਮਲ ਕਰਵਾਉਣ ਦੇ ਲਈ ਧੱਕਾ ਕਰ ਰਿਹਾ ਹੈ। ਸੁਖਬੀਰ ਬਾਦਲ ਨੇ ਤਰਨਤਾਰਨ ਦੇ ਪਿੰਡ ਪੁੱਚਰ ਕਲਾਂ ਤੋਂ ਸਰਪੰਚ ਬਲਬਿੰਦਰ ਸਿੰਘ ਬਿੰਦਾ ਪੁੱਚਰ ਦੇ ਘਰ ਪਹੁੰਚ ਕੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ। ਬਾਦਲ ਨੇ ਕਿਹਾ ਕਿ ਬਿੰਦਾ ਪੁੱਚਰ ਨੂੰ ਚੱਲਦੇ ਇਲੈਕਸ਼ਨ ਦੌਰਾਨ ਵੀ ਪੁਲਿਸ ਵੱਲੋਂ ਜ਼ਬਰੀ ਚੁੱਕ ਲਿਆ ਗਿਆ ਸੀ, ਪਰ ਚੋਣਾਂ ਤੋਂ ਬਾਅਦ ਫਿਰ ਲਗਾਤਾਰ ਪੁਲਿਸ ਵੱਲੋਂ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ। ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਦੇਖ ਬਹੁਤ ਖੁਸ਼ੀ ਹੋਈ। ਅਸੀਂ ਪਰਿਵਾਰ ਦੇ ਨਾਲ ਹਾਂ ਤੇ ਇਨਸਾਫ ਦੀ ਹਰ ਲੜਾਈ ਅਸੀਂ ਲੜਾਂਗੇ।
ਗੱਲ ਕਰੀਏ ਨਾ, ਹਰਮੀਤ ਸੰਧੂ ਵਾਸਤੇ ਇਹਨਾਂ ਨੇ 15 ਸਾਲ ਜ਼ਿੰਦਗੀ ਦੇ ਲਾਏ, ਸਾਰਾ ਕੁਛ ਇੱਥੇ ਉਹੀ ਰੋਟੀ ਪਾਣੀ ਸਾਰਾ। ਉਹਨਾਂ ਨਾਲ ਦੇਖੋ ਕੀ ਕੀਤਾ ਉਸ ਪਰਿਵਾਰ ਨਾਲ। ਜਿਹੜੇ ਲੋਕ ਐਜੇ ਹੈ, ਜਿਹੜੇ ਆਪਣੇ ਸਾਥੀਆਂ ਨਾਲ ਹੀ ਦਗਾ ਕਰ ਜਾਂਦੇ ਆ, ਚਲੋ ਪਾਰਟੀ ਦਾ ਛੱਡੋ, ਤੇ ਆਪਣੇ ਖਾਸ ਪਰਿਵਾਰ ਨੇ ਉਹਨਾਂ ਨੇ ਕਿੰਨਾ ਬੁਰਾ ਹਾਲ ਕੀਤਾ।
ਹਾਂਜੀ, ਖਾਸ।
ਜਿਹੜਾ ਜਿਹੜਾ ਨਹੀਂ ਮੰਨਿਆ ਉਹਨਾਂ ਦੇ ਹੱਕ 'ਚ ਜਾਣ ਨੂੰ।
ਬਸ ਜਿਹੜਾ ਨਹੀਂ ਮੰਨਿਆ ਉਹਨੂੰ ਪੁਲਿਸ ਦਾ ਵਰਤ ਲਿਆ। ਹੁਣ ਆਈ ਪੰਜਾਬ 'ਚ ਦਹਿਸ਼ਤ ਫੈਲਾ ਰਹੇ ਨਾ। ਹੁਣ ਤਰਨ ਤਾਰਨ ਹਲਕੇ 'ਚ ਉਹਨੇ ਦੇਖਿਆ ਬੁਰੀ ਬੁਰੀ ਪੋਜੀਸ਼ਨ ਹੋ ਗਈ। ਹੁਣ ਉਹ ਡਰਾਉਣਾ ਚਾਹੁੰਦਾ ਸਾਰਿਆਂ ਨੂੰ, ਕਹਿੰਦਾ ਕਿ ਪੁਲਿਸ ਕਹਿ ਰਹੀ ਹੈ, ਜਿਹੜੇ ਥਾਣੇਦਾਰ ਇਹਨੇ ਲਾਏ ਆ, ਉਹ ਕਹਿ ਰਹੇ ਆ ਕਿ ਜੇ ਤੁਸੀਂ ਬਚਣਾ ਹੈ ਤੇ ਤੁਸੀਂ ਹੁਣ ਵੀ ਆਪ 'ਚ ਸ਼ਾਮਲ ਹੋ ਜਾਓ। ਐ ਜੇ ਤਰੀਕੇ
ਮਤਲਬ ਵੋਟਾਂ ਤੋਂ ਪਹਿਲਾਂ ਵੀ ਇੱਕ ਦਿਨ ਪੁਲਿਸ ਜਿਹੜੀ ਆ ਨਾ ਬਹੁਤ ਜ਼ਿਆਦਾ ਸਾਡੇ ਘਰੇ ਆਈ ਆ, ਤੇ ਮਤਲਬ ਸਾਡਾ ਬੂਥ ਵੀ ਜਿਹੜਾ ਵਾ ਉਹ ਵੀ ਕਹਿੰਦੇ ਸੀ ਕਿ ਨਾ ਹੀ ਲਾਉਣਾ।
ਪਰ ਫਰਕ ਪਿਆ ਜੀ ਲੋਕਾਂ ਦੇ ਜਜ਼ਬੇ ਤੇ, ਲੋਕਾਂ ਦੇ
ਨਾ,
ਨਾ ਜੀ ਨਾ, ਕੋਈ ਨਹੀਂ,
ਜੋਸ਼ 'ਚ ਕੋਈ?
ਕੋਈ ਨਹੀਂ, ਉਹ ਸਗੋਂ ਜ਼ਿਆਦਾ ਹੌਸਲੇ ਦੇ ਵਿੱਚ ਆ ਗਏ ਸਾਰੇ ਹੀ, ਜਿਹੜੀ ਸਾਡੀ ਪਾਰਟੀ ਆ।
ਕੋਈ ਫਰਕ ਨਹੀਂ ਪਿਆ। ਹਾਂਜੀ, ਤੁਸੀਂ ਇਹ ਵੇਖੋ ਵੀ ਜਿਹੜੇ ਇੰਨਾ ਸਾਲ ਪਾਰਟੀਆਂ ਰਹਿ ਗਏ, ਉਹ ਉਹਨਾਂ ਦੀ ਪਿੱਠ 'ਤੇ ਛੁਰਾ ਮਾਰ ਕੇ ਗਿਆ, ਤਾਂ ਉਹ 8-9 ਮਹੀਨਿਆਂ ਵਿੱਚ ਆਮ ਆਦਮੀ ਪਾਰਟੀ ਨਾਲ ਕਿੰਨਾ ਕੁ ਲੰਮਾ ਵਰਤੂਗਾ? ਤੇ ਫਿਰ ਗੱਲ ਉਹੀ ਆਉਣੀ ਪਹੁੰਚੋਗੇ ਵੀ ਨਵਾਂ 9 ਦਿਨ ਤੇ ਪੁਰਾਣਾ 100 ਦਿਨ। ਜੇ ਮੈਂ ਹੁਣ ਬਾਦਲ ਸਾਹਿਬ ਨੂੰ ਇਹੋ ਕਹੂੰਗੀ ਵੀ ਕਿ ਜ਼ਿੰਦਗੀ 'ਚ ਵੀ ਵਾਪਸ ਆਵੇ ਨਾ, ਇਹਨੂੰ ਛਿੱਤਰ ਮਾਰ ਕੇ ਕੱਢਿਓ, ਇਹਨੂੰ ਪਾਰਟੀ 'ਚ ਕਦੀ ਵਾਪਸ ਆਉਣ ਦਾ ਮੌਕਾ ਨਾ ਦਿੱਤਾ ਜਾਵੇ।
ਬਸ ਆ ਆ ਜਜ਼ਬਾਤ ਵੈਸੇ ਸਾਰਿਆਂ ਦੇ ਇੱਥੇ।
ਦੇਖੋ, ਇਹਦਾ ਵਾਪਸ ਲਿਆਉਣ ਦਾ ਤਾਂ ਸਵਾਲ ਹੀ ਪੈਦਾ ਨਹੀਂ। ਇਹਦੀ ਤਾਂ ਜੋ ਇਹਨੇ ਕਰਤੂਤਾਂ ਕੀਤੀਆਂ, ਜੋ ਇਹਨੇ ਧੱਕੇ ਕੀਤੇ ਹੈ, ਲੀਗਲੀ ਇਹਨੂੰ ਸਾਹਮਣੇ ਕਰਨੇ ਪੈਣੇ ਆ।
ਹਾਂਜੀ।
ਹੁਣ ਇਹਨੂੰ ਕੋਰਟ ਜਾ ਕੇ ਆਪਣੀ ਸਫਾਈ ਦੇਣੀ ਪੈਣੀ ਹੈ, ਕਿਉਂਕਿ ਇਹਨੇ ਜੋ ਧੱਕੇ ਕੀਤੇ ਹੈ, ਜੋ ਇਹਨੇ ਪੁਲਿਸ ਦੀ ਵਰਤੋਂ ਕੀਤੀ ਹੈ, ਜੋ ਪੁਲਿਸ ਨੇ ਇਹਦੇ ਕਹਿਣ ਤੇ ਕੀਤਾ ਹੈ, ਆ ਸਾਰਿਆਂ ਦੀ ਇਨਕੁਆਇਰੀ ਹੋ ਕੇ ਸਾਰਿਆਂ ਨੇ ਜਿਹੜਾ ਕਾਨੂੰਨ ਤੋੜਿਆ, ਸਾਰਿਆਂ ਨੂੰ ਭੁਗਤਣਾ ਪਿਆ।
ਪਰ ਬਸ ਲੱਗਦਾ ਹੈ ਕਿ ਤਰਨ ਤਾਰਨ ਤੋਂ ਪੰਜਾਬ ਦੇ ਹੋਰਨਾਂ ਹਿੱਸਿਆਂ 'ਚ ਵੀ ਇਹ ਜਿਹੜੀ ਇੱਥੇ ਰਣਨੀਤੀ ਖੇਡੀ ਗਈ, ਉਹ ਅਜਮਾਈ ਜਾ ਸਕਦੀ ਹੈ?
ਉਹੀ ਸੋਚ ਰਹੇ ਹੈ ਕਿ ਅਸੀਂ ਹੁਣ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਆ ਰਹੇ ਹੈ, ਹੁਣ ਆ ਸੋਚਿਆ ਉਹ ਹੀ ਸੋਚਦੇ ਹੋਣੇ ਕਿ ਜਿਵੇਂ ਅਸੀਂ ਇੱਥੇ ਕੀਤਾ ਹੈ, ਹੁਣ ਅਸੀਂ ਕਾਗਜ਼ ਰੱਦ ਕਰਾਂਗੇ, ਅਰੈਸਟ ਕਰਾਂਗੇ, ਇਹ ਕਰਾਂਗੇ। ਚਲੋ ਜਿੰਨੀ ਦੇਰ ਕਰੀ ਜਾਓ, ਕਿੰਨੀ ਦੇਰ ਕਰੋਗੇ? ਇੱਕ ਸਾਲ ਬਾਅਦ ਜਦੋਂ ਜਨਰਲ ਇਲੈਕਸ਼ਨ ਆਉਂਦਾ, ਉਦੋਂ ਆਹ ਹੋਣਾ ਨਹੀਂ ਤੇ ਲੋਕਾਂ ਨੇ ਤੁਹਾਨੂੰ ਪਿੰਡਾਂ 'ਚ ਵੜਨ ਦੇਣਾ ਨਹੀਂ।
ਤੁਹਾਨੂੰ ਦੱਸ ਦਈਏ ਕਿ ਚੋਣਾਂ ਦੌਰਾਨ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਟੱਕਰ ਦੇਖਣ ਨੂੰ ਮਿਲੀ। ਅਕਾਲੀ ਦਲ ਵੱਲੋਂ ਪੰਜਾਬ ਸਰਕਾਰ ਤੇ ਚੋਣਾਂ 'ਚ ਧੱਕੇਸ਼ਾਹੀ ਦੇ ਦੋਸ਼ ਲਗਾਏ ਗਏ। ਇਸ ਮੁੱਦੇ ਤੇ ਦੋਵੇਂ ਪਾਰਟੀਆਂ ਆਹਮੋ ਸਾਹਮਣੇ ਖੜੀਆਂ ਦਿਖਾਈ ਦੇ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਧਾਲੀਵਾਲ ਨੇ ਕਿਹਾ ਕਿ ਗੈਂਗਸਟਰਾਂ 'ਚ ਰਹਿ ਕੇ ਸੁਖਬੀਰ ਬਾਦਲ ਦੀ ਭਾਸ਼ਾ ਵੀ ਗੈਂਗਸਟਰਾਂ ਵਾਲੀ ਹੋ ਗਈ ਹੈ। ਉਹਨਾਂ ਕਿਹਾ ਕਿ ਬਾਦਲ ਸਾਨੂੰ ਦਬਕੇ ਮਾਰ ਕੇ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਪੰਜਾਬ ਦੇ ਲੋਕ ਤੇ ਅਫਸਰ ਇਹਨਾਂ ਤੋਂ ਡਰਨ ਵਾਲੇ ਨਹੀਂ। ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਅਖਬਾਰਾਂ 'ਚ ਸੁਖਬੀਰ ਬਾਦਲ ਵੱਡੇ ਗੈਂਗਸਟਰਾਂ ਦੇ ਨਾਲ ਖੜਾ ਦਿਖਾਈ ਦੇ ਰਿਹਾ। ਉਹਨਾਂ ਕਿਹਾ ਕਿ ਇਹ ਲੋਕ ਗੈਂਗਸਟਰਾਂ ਨੂੰ ਪੰਜਾਬ ਦੀ ਰਾਜਨੀਤੀ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਨ ਤਾਂ ਜੋ ਇੱਥੇ ਕਬਜ਼ਾ ਕੀਤਾ ਜਾ ਸਕੇ, ਪਰ ਅਸੀਂ ਕਿਸੇ ਨੂੰ ਵੀ ਅਜਿਹਾ ਨਹੀਂ ਕਰਨ ਦੇਵਾਂਗੇ।
ਔਰ ਗੈਂਗਸਟਰਾਂ ਦੇ ਵਿੱਚ ਰਹਿ ਰਹਿ ਕੇ ਸੁਖਬੀਰ ਬਾਦਲ ਵੀ ਸਾਰੀ ਦੀ ਸਾਰੀ ਭਾਸ਼ਾ ਗੈਂਗਸਟਰਾਂ ਵਾਲੀ ਬੋਲਦਾ। ਉਸੇ ਹੀ ਲਹਿਜੇ ਦੇ ਵਿੱਚ, ਉਸੇ ਹੀ ਲਹਿਜੇ ਦੇ ਵਿੱਚ ਉਹ ਦਬਕਾਉਂਦਾ, ਦਾਬੇ ਮਾਰਦਾ। ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਫਸਰ ਜਿਹੜੇ ਆ, ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ, ਨਾ ਕਦੀ ਡਰਨਗੇ ਤੇ ਨਾ ਹੀ ਕਦੀ ਡਰਾਉਂਦੇ। ਜਿਹੜਾ ਪਿਛਲਾ ਰਿਕਾਰਡ ਬੋਲਦਾ, ਜਿਹੜਾ ਪਿਛਲਾ ਸੁਖਬੀਰ ਉਹਨਾਂ ਦਾ ਰਿਕਾਰਡ ਬੋਲਦਾ, ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ, ਕਿੰਨੇ ਗੈਂਗਸਟਰ ਜਿਹੜੇ ਫੋਟੋਆਂ ਨਾਲ ਨੇ।
ਕਿਤੇ ਵਿੱਕੀ ਮੱਡੂਖੇੜੇ ਤੋਂ ਲੈ ਕੇ ਅਮਨਦੀਪ ਮਲਦਾਨੀ, ਭੀਮ ਵੜੈਚ, ਰੋਕੀ ਫਾਜ਼ਿਲਕਾ, ਗੋਲਡੀ ਬਰਾੜ, ਕੁਲਦੀਪ ਨਰੂਆਣਾ, ਸ਼ੇਰਾ ਖੁੱਬਣ, ਸੋਨਾ ਕੰਗਲਾ, ਲੱਕੀ ਪਟਿਆਲ, ਜੱਗੂ ਭਗਵਾਨਪੁਰੀਆ। ਦੇਖੋ ਇਹਨਾਂ ਦੀਆਂ ਫੋਟੋਆਂ ਇਹਨਾਂ ਬੰਦਿਆਂ ਦੇ ਨਾਲ, ਮਤਲਬ ਜਿਹੜੀਆਂ ਅਖਬਾਰਾਂ ਦੇ ਵਿੱਚ, ਇਹ ਕੋਈ ਮੈਂ ਕੋਈ ਦੋਸ਼ ਨਹੀਂ ਲਾ ਰਿਹਾ, ਇਹ ਉਹ ਆ ਜਿਹੜੀਆਂ ਅਖਬਾਰਾਂ ਦੇ ਵਿੱਚ ਆਈ। ਇਹ ਦੇਖੋ, ਸਾਰੀਆਂ ਉਹ ਫੋਟੋ ਨੇ ਸੁਖਬੀਰ ਹੋਣਾਂ ਦੇ ਨਾਲ ਇਹਨਾਂ ਬੰਦਿਆਂ ਦੀਆਂ, ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਔਰ ਜਿਹੜੇ ਬੰਦੇ ਪੰਜਾਬ ਦੀ Politics ਦੇ ਵਿੱਚ ਗੈਂਗਸਟਰਾਂ ਨੂੰ ਲੈ ਕੇ ਆ ਰਹੇ ਆ ਕਿ ਗੈਂਗਸਟਰਾਂ ਦੇ ਰਾਹੀਂ ਪੰਜਾਬ ਦੀ ਸੱਤਾ ਤੇ ਕਬਜ਼ਾ ਕੀਤਾ ਜਾਵੇ। ਮੈਂ ਇਹ ਕਹਿਣਾ ਚਾਹੁੰਦਾ ਕਿ ਸਰ, ਇਦਾਂ ਕਦੀ ਨਹੀਂ ਹੋਊਗਾ, ਨਾ ਇਦਾਂ ਕਰਨ ਦੇਵਾਂਗੇ, ਨਾ ਕਿਸੇ ਨੂੰ ਮਤਲਬ ਡਰਾਉਣਾ ਤੇ ਨਾ ਕਿਸੇ ਕੋਲੋਂ ਡਰਨਾ ਆ। ਉਹ ਆਪਣੀ ਜਿਹੜੀ ਭਾਸ਼ਾ ਆ, ਮੈਂ ਸਾਰੀਆਂ ਤੁਹਾਨੂੰ ਫੋਟੋ ਦਿਖਾ ਰਿਹਾ ਜਿਹੜੀਆਂ ਵੱਖ-ਵੱਖ ਟਾਈਮ ਤੇ ਅਖਬਾਰਾਂ 'ਚ ਲੱਗੀਆਂ, ਨਿਊਜ਼ ਪੇਪਰਾਂ 'ਚ ਲੱਗੀਆਂ, ਨਿਊਜ਼ ਪੇਪਰ ਦੇ ਜਿਹੜੇ ਟੌਪ ਦੇ ਨਿਊਜ਼ ਪੇਪਰ ਉਹਨਾਂ 'ਚ ਲੱਗੀਆਂ, ਇਹਨਾਂ ਦੇ ਨਾਲ ਜਿਹੜੇ ਜਿਹੜੇ ਬੰਦਿਆਂ ਦੇ ਸੰਬੰਧ ਹੋਏ। ਸੋ ਉਹਨਾਂ ਦੀ ਭਾਸ਼ਾ ਵੀ ਉਦਾਂ ਦੀ ਹੋ ਗਈ ਜਿੱਦਾਂ ਦੇ ਲੋਕਾਂ 'ਚ ਉਹ ਰਹਿੰਦੇ, ਉਦਾਂ ਹੀ ਉਹ ਬੋਲਦੇ।
ਧਾਲੀਵਾਲ ਨੇ ਕਿਹਾ ਕਿ ਸੁਖਬੀਰ ਬਾਦਲ ਦੇ ਦਬਕਿਆਂ ਤੋਂ ਨਾ ਕੋਈ ਅਫਸਰ ਡਰਦਾ ਹੈ ਤੇ ਨਾ ਹੀ ਕੋਈ ਆਮ ਆਦਮੀ ਪਾਰਟੀ ਦਾ ਲੀਡਰ। ਉਹਨਾਂ ਸੁਖਬੀਰ ਬਾਦਲ ਦੀ ਭਾਸ਼ਾ ਦੀ ਨਿੰਦਾ ਕੀਤੀ। ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ਹੁਣ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਸਨੌਰ ਹਲਕੇ ਦੇ ਇੰਚਾਰਜ ਰਣਜੋਤ ਸਿੰਘ ਹੜਾਣਾ ਦਾ ਨਾਮ ਲਏ ਬਿਨਾਂ ਹੀ ਉਹਨਾਂ ਨੂੰ ਨਿਸ਼ਾਨਾ ਬਣਾਇਆ। ਉਹਨਾਂ ਕਿਹਾ ਕਿ ਜਿਨ੍ਹਾਂ ਪ੍ਰੋਜੈਕਟਾਂ ਦਾ ਰਣਜੋਤ ਸਿੰਘ ਉਦਘਾਟਨ ਕਰ ਰਹੇ ਨੇ, ਉਹਨਾਂ ਨੂੰ ਪਹਿਲਾਂ ਹੀ ਮਨਜ਼ੂਰੀ ਮਿਲੀ ਹੋਈ ਹੈ। ਹਰਮੀਤ ਸਿੰਘ ਪਠਾਨ ਮਾਜਰਾ ਨੇ ਕਿਹਾ ਕਿ ਹਲਕੇ ਵਿੱਚ ਨਵੇਂ ਪ੍ਰੋਜੈਕਟ ਲਿਆਉਣ ਲਈ ਆਪਣੀ ਤਾਕਤ ਦੀ ਵਰਤੋਂ ਕਰੋ। ਜਿਨ੍ਹਾਂ ਮੈਦਾਨਾਂ ਤੇ ਸੜਕਾਂ ਦਾ ਉਹ ਉਦਘਾਟਨ ਕਰ ਰਹੇ ਹਨ, ਉਹਨਾਂ ਨੂੰ ਪਹਿਲਾਂ ਹੀ ਮਨਜ਼ੂਰੀ ਮਿਲ ਚੁੱਕੀ ਹੈ। ਸਭ ਤੋਂ ਅਹਿਮ ਕੰਮ ਤੇ ਧਿਆਨ ਕੇਂਦਰਿਤ ਕਰੋ। ਹਰਮੀਤ ਸਿੰਘ ਪਠਾਨ ਮਾਜਰਾ ਨੇ ਇਹ ਪੋਸਟ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਪੋਸਟ ਕੀਤੀ। ਉਹਨਾਂ ਨੇ ਸੋਮਵਾਰ ਰਾਤ 9:19 ਤੇ ਇਹ ਪੋਸਟ ਸਾਂਝੀ ਕੀਤੀ। ਪਠਾਨ ਮਾਜਰਾ ਨੇ ਆਪਣੀ ਤਾਜ਼ਾ ਵੀਡੀਓ ਵਿੱਚ ਤਿੰਨ ਨੁਕਤੇ ਉਠਾਉਂਦਿਆਂ ਕਿਹਾ ਕਿ ਮੈਂ ਸਨੌਰ ਹਲਕੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਇਹ ਨੌਜਵਾਨ ਸਾਡੇ ਹਲਕੇ ਵਿੱਚ ਸੜਕਾਂ ਤੇ ਸਟੇਡੀਅਮਾਂ ਦੇ ਉਦਘਾਟਨ ਤੇ ਬਹੁਤ ਖੁਸ਼ ਨੇ। ਵੀਡੀਓ ਵਿੱਚ ਹਲਕਾ ਇੰਚਾਰਜ ਦੀ ਇੱਕ ਬਾਈਟ ਸ਼ਾਮਲ ਹੈ, ਜਿਸ ਵਿੱਚ ਉਹ ਕਹਿੰਦੇ ਹਨ ਕਿ ਹਲਕੇ ਨੂੰ 2 ਮਹੀਨਿਆਂ ਵਿੱਚ 100 ਕਰੋੜ ਰੁਪਏ ਮਿਲੇ ਹਨ। ਪਠਾਨ ਮਾਜਰਾ ਨੇ ਫਿਰ ਕਿਹਾ ਕਿ ਇਹ ਪੈਸਾ ਹਰਮੀਤ ਸਿੰਘ ਕਾਰਨ ਆਇਆ ਹੈ, ਇਹ ਮੇਰੀ ਮਿਹਨਤ ਹੈ। ਵੀਡੀਓ ਵਿੱਚ ਹਰਮੀਤ ਸਿੰਘ ਨੇ ਰਣਜੋਤ ਸਿੰਘ ਨੂੰ ਕਿਹਾ ਕਿ ਭਾਵੇਂ ਉਹ ਸੜਕ ਹੋਵੇ, ਸਟੇਡੀਅਮ ਹੋਵੇ ਜਾਂ ਪੇਵਾ ਸੜਕ, ਇਹ ਮੇਰੇ ਅਤੇ ਮੇਰੇ ਨੌਜਵਾਨ ਹੀਰੋ ਗੌਰਵ ਕਾਰਨ ਹੋਇਆ ਹੈ। ਅਸੀਂ ਇਸ ਸੜਕ ਨੂੰ ਪਾਸ ਕਰਵਾਉਣ ਲਈ ਦਿਨ ਰਾਤ ਮਿਹਨਤ ਕੀਤੀ। ਸਾਡੇ ਵਿਰੁੱਧ ਕੇਸ ਦਰਜ ਕੀਤਾ ਗਿਆ ਸੀ ਅਤੇ ਸਾਨੂੰ ਭਜਾ ਦਿੱਤਾ ਗਿਆ ਸੀ।
ਪਰ ਇਹ ਨੌਜਵਾਨ ਇਸ ਤਰ੍ਹਾਂ ਕੰਮ ਕਰ ਰਿਹਾ ਹੈ ਜਿਵੇਂ ਉਹ ਸਭ ਕੁਝ ਆਪ ਲੈ ਕੇ ਆਇਆ ਹੋਵੇ। ਪੁੱਤਰ, ਜਿਸ ਦਿਨ ਤੁਸੀਂ ਆਪਣੇ ਇਲਾਕੇ ਲਈ ਕੁਝ ਲੈ ਕੇ ਆਓਗੇ, ਮੈਂ ਤੁਹਾਡੀ ਸ਼ਲਾਘਾ ਕਰਾਂਗਾ। ਤੁਸੀਂ ਹਾਲੇ ਵੀ ਆਪਣੇ ਭਰਾ ਦੁਆਰਾ ਕੀਤੇ ਕੰਮਾਂ ਤੇ ਖੁਸ਼ ਹੋ ਰਹੇ ਹੋ। ਇਹ ਤੁਹਾਡੇ ਭਰਾ ਦਾ ਕੰਮ ਹੈ। ਤੁਸੀਂ ਦਿੱਲੀ ਦੇ ਲੋਕਾਂ ਦੇ ਨੇੜੇ ਹੋ। ਤੁਹਾਨੂੰ ਉਹਨਾਂ ਚੀਜ਼ਾਂ ਦਾ ਉਦਘਾਟਨ ਕਰਦੇ ਹੋਏ ਸ਼ਰਮ ਆਉਣੀ ਚਾਹੀਦੀ ਹੈ ਜਿਨ੍ਹਾਂ ਨੂੰ ਮੈਂ ਮਨਜ਼ੂਰੀ ਦਿੱਤੀ ਸੀ। ਜਦੋਂ ਤੁਹਾਨੂੰ ਕੁਝ ਮਨਜ਼ੂਰੀ ਮਿਲਦੀ ਹੈ ਤਾਂ ਉਸ ਦਿਨ ਇਸ ਬਾਰੇ ਸ਼ੇਖੀ ਮਾਰ ਸਕਦੇ ਹੋ। ਪੰਜਾਬ ਪੁਲਿਸ ਨੇ 2 ਸਤੰਬਰ ਨੂੰ ਪਠਾਨ ਮਾਜਰਾ ਵਿਰੁੱਧ ਬਲਾਤਕਾਰ ਦਾ ਮਾਮਲਾ ਦਰਜ ਕੀਤਾ ਸੀ। ਇਸ ਤੋਂ ਪਹਿਲਾਂ ਉਹ ਹਰਿਆਣਾ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਘਰ ਗਏ ਸਨ। ਉਹਨਾਂ ਨੇ ਫੇਸਬੁੱਕ ਤੇ ਲਾਈਵ ਹੋ ਕੇ ਉਹਨਾਂ ਨੂੰ ਘਟਨਾ ਬਾਰੇ ਜਾਣਕਾਰੀ ਦਿੱਤੀ। ਜਿਵੇਂ ਹੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਪਹੁੰਚੀ, ਉਹ ਉੱਥੋਂ ਭੱਜ ਗਏ। ਜਲਾਵਤਨ ਬੰਗਲਾਦੇਸ਼ੀ ਲੇਖਿਕਾ ਤਸਲੀਮਾ ਨਸਰੀਨ ਨੇ ਅੰਤਰਰਾਸ਼ਟਰੀ ਅਪਰਾਧ ਟ੍ਰਿਬਿਊਨਲ ਵੱਲੋਂ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਵਿਰੁੱਧ ਸੁਣਾਏ ਫੈਸਲੇ ਤੇ ਹਮਲਾ ਬੋਲਿਆ ਹੈ। ਤਸਲੀਮਾ ਨਸਰੀਨ ਨੇ ਸਵਾਲ ਕੀਤਾ ਹੈ ਕਿ ਟ੍ਰਿਬਿਊਨਲ ਨੇ ਸ਼ੇਖ ਹਸੀਨਾ ਨੂੰ ਕਿਉਂ ਅਪਰਾਧੀ ਮੰਨਿਆ। ਉਹਨਾਂ ਨੇ ਸ਼ੇਖ ਹਸੀਨਾ ਨੂੰ ਹੀ ਕਿਉਂ ਅਪਰਾਧੀ ਮੰਨਿਆ, ਸਗੋਂ ਬੰਗਲਾਦੇਸ਼ ਦੇ ਮੁੱਖ ਸਲਾਹਕਾਰ ਮੁਹੰਮਦ ਯੂਨਸ ਅਤੇ ਉਹਨਾਂ ਦੀਆਂ ਜਿਹਾਦੀ ਤਾਕਤਾਂ ਨੂੰ ਅਪਰਾਧੀ ਐਲਾਨਿਆ ਜਾਣਾ ਚਾਹੀਦਾ ਹੈ। ਜਲਾਵਤਨ ਬੰਗਲਾਦੇਸ਼ੀ ਲੇਖਿਕਾ ਤਸਲੀਮਾ ਨਸਰੀਨ ਨੇ ਅੰਤਰਰਾਸ਼ਟਰੀ ਅਪਰਾਧ ਟ੍ਰਿਬਿਊਨਲ ਵੱਲੋਂ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਵਿਰੁੱਧ ਸੁਣਾਏ ਗਏ ਫੈਸਲੇ ਤੇ ਹਮਲਾ ਬੋਲਿਆ। ਤਸਲੀਮਾ ਨੇ ਸ਼ੇਖ ਹਸੀਨਾ ਦਾ ਬਚਾਅ ਕੀਤਾ ਹੈ ਤੇ ਬੰਗਲਾਦੇਸ਼ ਦੀ ਮੌਜੂਦਾ ਅੰਤਰਿਮ ਸਰਕਾਰ ਤੇ ਸਵਾਲ ਉਠਾਏ ਨੇ। ਉਹਨਾਂ ਸਵਾਲ ਕੀਤਾ ਹੈ ਕਿ ਜਦੋਂ ਅੰਤਰਿਮ ਸਰਕਾਰ ਦੇ ਸਲਾਹਕਾਰ ਮੁਹੰਮਦ ਯੂਨਸ ਅਤੇ ਹੋਰ ਜਿਹਾਦੀ ਤਾਕਤਾਂ ਸਰਕਾਰ ਦੇ ਅੰਦਰ ਕੰਮ ਕਰ ਰਹੀਆਂ ਹਨ ਤਾਂ ਸ਼ੇਖ ਹਸੀਨਾ ਨੂੰ ਕਿਵੇਂ ਸਜ਼ਾ ਦਿੱਤੀ ਜਾ ਸਕਦੀ ਹੈ। ਉਹਨਾਂ ਸਵਾਲ ਕੀਤਾ ਕਿ ਮੌਜੂਦਾ ਸਰਕਾਰ ਆਪਣੇ ਆਪ ਨੂੰ ਵੀ ਦੋਸ਼ੀ ਕਿਉਂ ਨਹੀਂ ਘੋਸ਼ਿਤ ਕਰਦੀ। ਇੱਥੇ ਦੱਸ ਦਈਏ ਕਿ ਟ੍ਰਿਬਿਊਨਲ ਨੇ ਆਪਣੇ ਇੱਕ ਇਤਿਹਾਸਕ ਫੈਸਲੇ ਵਿੱਚ ਸ਼ੇਖ ਹਸੀਨਾ ਨੂੰ ਮਨੁੱਖਤਾ ਵਿਰੁੱਧ ਅਪਰਾਧਾਂ ਲਈ ਮੌਤ ਦੀ ਸਜ਼ਾ ਸੁਣਾਈ ਹੈ। ਇਹ ਸਜ਼ਾ ਪਿਛਲੇ ਸਾਲ ਦੇ ਵਿਦਿਆਰਥੀ ਅੰਦੋਲਨ ਦੌਰਾਨ ਹੋਏ ਕਤਲਾਂ ਦੇ ਮਾਮਲੇ ਦੀ ਸੁਣਵਾਈ ਕਰਦਿਆਂ ਇਹ ਸਜ਼ਾ ਸੁਣਾਈ ਗਈ ਹੈ। ਇਸ ਤੋਂ ਬਾਅਦ ਹੀ ਹਸੀਨਾ ਸਰਕਾਰ ਡਿੱਗ ਗਈ। ਸੋਮਵਾਰ ਦੇਰ ਰਾਤ ਐਕਸ ਤੇ ਇੱਕ ਪੋਸਟ ਵਿੱਚ 63 ਸਾਲਾ ਤਸਲੀਮਾ, ਜੋ 1984 ਤੋਂ ਭਾਰਤ ਵਿੱਚ ਜਲਾਵਤਨੀ ਵਿੱਚ ਰਹਿ ਰਹੇ ਹਨ, ਨੇ ਯੂਨਸ ਦੇ ਸ਼ਾਸਨ ਤੇ ਵਿਅੰਗ ਕੱਸਦਿਆਂ ਸਵਾਲ ਕੀਤਾ ਕਿ ਪ੍ਰਦਰਸ਼ਨਕਾਰੀਆਂ ਤੇ ਗੋਲੀ ਚਲਾਉਣ ਦਾ ਹੁਕਮ ਦੇਣ ਵਾਲੇ ਅੱਤਵਾਦੀਆਂ ਨੂੰ ਨਿਆਂ ਦੇ ਕਟਹਿਰੇ ਵਿੱਚ ਕਿਉਂ ਖੜਾ ਨਹੀਂ ਕੀਤਾ ਜਾ ਰਿਹਾ। ਤਸਲੀਮਾ ਨਸਰੀਨ ਨੇ ਕਿਹਾ ਕਿ ਜਿਨ੍ਹਾਂ ਕਾਰਵਾਈਆਂ ਲਈ ਹਸੀਨਾ ਨੂੰ ਦੋਸ਼ੀ ਠਹਿਰਾਇਆ ਗਿਆ, ਜਦੋਂ ਉਹ ਕੰਮ ਯੂਨਸ ਅਤੇ ਉਹਨਾਂ ਦੀਆਂ ਜਿਹਾਦੀ ਤਾਕਤਾਂ ਕਰਦੀਆਂ ਨੇ ਤਾਂ ਉਹਨਾਂ ਨੂੰ ਜਾਇਜ਼ ਐਲਾਨ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਬੰਗਲਾਦੇਸ਼ ਵਿੱਚ ਨਿਆਂ ਦੇ ਨਾਮ ਤੇ ਮਜ਼ਾਕ ਕਦੋਂ ਖਤਮ ਹੋਏਗਾ। ਉਹਨਾਂ ਲਿਖਿਆ ਕਿ ਜਦੋਂ ਕੋਈ ਭੰਨਤੋੜ ਦੀਆਂ ਕਾਰਵਾਈਆਂ ਕਰਦਾ ਹੈ ਤੇ ਮੌਜੂਦਾ ਸਰਕਾਰ ਉਹਨਾਂ ਨੂੰ ਗੋਲੀ ਮਾਰਨ ਦਾ ਹੁਕਮ ਦਿੰਦੀ ਹੈ ਤਾਂ ਸਰਕਾਰ ਆਪਣੇ ਆਪ ਨੂੰ ਅਪਰਾਧੀ ਨਹੀਂ ਕਹਿੰਦੀ, ਤਾਂ ਫਿਰ ਹਸੀਨਾ ਨੂੰ ਪਿਛਲੇ ਜੁਲਾਈ ਵਿੱਚ ਭੰਨਤੋੜ ਦੀਆਂ ਕਾਰਵਾਈਆਂ ਕਰਨ ਵਾਲਿਆਂ ਨੂੰ ਗੋਲੀ ਮਾਰਨ ਦਾ ਹੁਕਮ ਦੇਣ ਲਈ ਅਪਰਾਧੀ ਕਿਉਂ ਮੰਨਿਆ ਜਾ ਰਿਹਾ ਹੈ?
ਤਸਲੀਮਾ ਨਸਰੀਨ ਉੱਤੇ 1994 ਵਿੱਚ ਇਸਲਾਮੀ ਕੱਟੜਪੰਥੀਆਂ ਵੱਲੋਂ ਉਹਨਾਂ ਦੀ ਕਿਤਾਬ ਲੱਜਾ ਤੇ ਬੰਗਲਾਦੇਸ਼ ਵਿੱਚ ਪਾਬੰਦੀ ਲਗਾਈ ਗਈ ਸੀ। ਫਿਰ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਣ ਤੋਂ ਬਾਅਦ ਬੰਗਲਾਦੇਸ਼ ਛੱਡਣ ਲਈ ਮਜਬੂਰ ਕੀਤਾ ਗਿਆ। ਇਸੇ ਦੌਰਾਨ ਉਹਨਾਂ ਦੀ ਕਿਤਾਬ ਨੇ ਵਿਕਰੀ ਦੇ ਸਾਰੇ ਰਿਕਾਰਡ ਤੋੜ ਦਿੱਤੇ ਸਨ। ਤਸਲੀਮਾ ਨਸਰੀਨ ਨੇ ਇਹ ਵੀ ਮੰਗ ਕੀਤੀ ਹੈ ਕਿ 2006 ਵਿੱਚ ਯੂਨਸ ਨੂੰ ਦਿੱਤਾ ਗਿਆ ਨੋਬਲ ਸ਼ਾਂਤੀ ਪੁਰਸਕਾਰ ਵਾਪਸ ਲਿਆ ਜਾਵੇ ਅਤੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਵੇ। ਯੂਨਸ ਨੂੰ ਗ੍ਰਾਮੀਣ ਬੈਂਕ ਦੇ ਨਾਲ ਸਾਂਝੇ ਤੌਰ ਤੇ ਨੋਬਲ ਸ਼ਾਂਤੀ ਪੁਰਸਕਾਰ ਦਿੱਤਾ ਗਿਆ ਸੀ, ਜਿਸ ਦੀ ਸਥਾਪਨਾ ਉਸਨੇ ਮਾਈਕਰੋ ਕ੍ਰੈਡਿਟ ਅਤੇ ਮਾਈਕਰੋ ਫਾਈਨੈਂਸ ਅਤੇ ਮੋਹਰੀ ਸੰਕਲਪਾਂ ਰਾਹੀਂ ਆਰਥਿਕ ਅਤੇ ਸਮਾਜਿਕ ਵਿਕਾਸ ਪੈਦਾ ਕਰਨ ਦੇ ਉਹਨਾਂ ਦੇ ਯਤਨਾਂ ਲਈ ਕੀਤਾ ਗਿਆ ਸੀ। ਸਮਰਾਲਾ ਨੇੜੇ ਸਕੂਟੀ ਸਵਾਰ ਮਾਂ ਧੀ ਨੂੰ ਪਿੱਛੇ ਤੋਂ ਆ ਰਹੇ ਟਰੱਕ ਨੇ ਟੱਕਰ ਮਾਰ ਕੇ ਆਪਣੀ ਚਪੇਟ ਦੇ ਵਿੱਚ ਲੈ ਲਿਆ, ਜਿਸ ਵਿੱਚ ਮਾਂ ਦੀ ਮੌਤ ਹੋ ਗਈ ਤੇ 9 ਸਾਲਾ ਬੱਚੀ ਪੂਰੀ ਤਰ੍ਹਾਂ ਜ਼ਖਮੀ ਹੈ। ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਟੱਕਰ ਇੰਨੀ ਭਿਆਨਕ ਸੀ ਕਿ ਟਰੱਕ ਨੇ ਸਕੂਟੀ ਨੂੰ ਟੱਕਰ ਮਾਰਨ ਤੋਂ ਬਾਅਦ ਮਾਂ ਤੇ ਧੀ ਦੇ ਉੱਪਰ ਟਰੱਕ ਚੜਾ ਦਿੱਤਾ, ਜਿਸ ਕਾਰਨ ਮ੍ਰਿਤਕ ਰਾਜਮੀਤ ਕੌਰ ਦਾ ਸਿਰ ਬੁਰੀ ਤਰ੍ਹਾਂ ਕੁਚਲਿਆ ਗਿਆ ਤੇ 9 ਸਾਲਾ ਬੱਚੀ ਦੀਆਂ ਲੱਤਾਂ ਟਰੱਕ ਥੱਲੇ ਕੁਚਲ ਦਿੱਤੀਆਂ ਗਈਆਂ। ਟਰੱਕ ਤੇ ਸਕੂਟੀ ਦੀ ਟੱਕਰ 'ਚ ਮ੍ਰਿਤਕ ਔਰਤ ਦੇ ਰਿਸ਼ਤੇਦਾਰ ਜਗਜੀਤ ਸਿੰਘ ਕੁੰਨਰ ਨੇ ਦੱਸਿਆ ਕਿ ਮ੍ਰਿਤਕ ਔਰਤ ਅਤੇ ਉਸ ਦੀ ਬੱਚੀ ਸੰਗਰਾਂਦ ਮੌਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਵਾਪਸ ਆਪਣੇ ਘਰ ਆ ਰਹੇ ਸਨ, ਤਾਂ ਜਦੋਂ ਸਕੂਟੀ ਬਰਦਾਲਾ ਨੇੜੇ ਪਹੁੰਚੀ ਤਾਂ ਪਿੱਛੋਂ ਆ ਰਹੇ ਤੇਜ਼ ਰਫ਼ਤਾਰ ਟਰੱਕ ਨੇ ਸਕੂਟੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਸਕੂਟੀ ਬੇਕਾਬੂ ਹੋ ਗਈ ਤੇ ਟਰੱਕ ਚਾਲਕ ਨੇ ਤੇਜ਼ ਰਫ਼ਤਾਰ ਟਰੱਕ ਨੂੰ ਸਕੂਟੀ ਸਵਾਰ ਮਾਂ ਧੀ ਤੇ ਚੜਾ ਦਿੱਤਾ, ਜਿਸ ਕਾਰਨ ਸਕੂਟੀ ਚਾਲਕ ਰਾਜਮੀਤ ਕੌਰ ਦਾ ਸਿਰ ਬੁਰੀ ਤਰ੍ਹਾਂ ਕੁਚਲਿਆ ਗਿਆ ਤੇ ਮੌਕੇ ਤੇ ਮੌਤ ਹੋ ਗਈ। ਜ਼ਖਮੀ 9 ਸਾਲਾ ਬੱਚੀ ਨੂੰ ਖੰਨਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ।
ਇਹ ਮੇਰੇ ਭਤੀਜ ਨੂੰ ਸੀ ਜੀ, ਗੁਰਦੁਆਰਾ ਕਟਾਣਾ ਦੇਗਸਰ ਸਾਹਿਬ ਕਟਾਣਾ ਸਾਹਿਬ ਤੋਂ ਮੱਥਾ ਟੇਕ ਕੇ ਜਾ ਰਹੀ ਸੀ ਖੰਨੇ ਨੂੰ। ਪਹਿਲਾਂ ਇਹ ਸਾਡੇ ਪਿੰਡੇ ਰਹਿੰਦੇ ਸੀ, ਮਹੀਨੇ ਕੁ ਤੋਂ ਇਹਨਾਂ ਨੇ ਸ਼ਿਫਟ ਕਰ ਲਿਆ ਸੀ ਖੰਨੇ ਰਹਿਣਾ, ਤੇ ਬਰਦਾਲਾਂ ਦੇ ਵਿੱਚ, ਬਰਦਾਲਾਂ ਪਿੰਡ ਦੇ ਵਿੱਚ ਕਿਸੇ ਟਰੱਕ ਦੇ ਨਾਲ ਬਹੁਤ ਬੁਰਾ ਐਕਸੀਡੈਂਟ ਹੋਇਆ। ਇਹਨਾਂ ਦੇ ਨਾਲ ਇਹਨਾਂ ਦੀ ਛੋਟੀ ਬੇਟੀ ਵੀ ਸੀ, ਜਿਹਦੇ ਬਹੁਤ ਸੱਟਾਂ ਲੱਗੀਆਂ। ਉਹਨੂੰ ਪਹਿਲਾਂ ਇੱਥੋਂ ਸਿਵਲ ਹਸਪਤਾਲ ਖੰਨਾ ਲੈ ਗਏ ਤੇ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਸਿਵਲ ਹਸਪਤਾਲ ਖੰਨਾ ਤੋਂ ਉਸ ਨੂੰ 32 ਸੈਕਟਰ ਚੰਡੀਗੜ੍ਹ ਰੈਫਰ ਕਰ ਰਹੇ ਨੇ। ਤੇ ਰਾਜਮੀਤ ਕੌਰ ਦੀ ਲਾਸ਼ ਇੱਥੇ ਸਿਵਲ ਹਸਪਤਾਲ ਸਮਰਾਲਾ ਦੇ ਵਿੱਚ ਮੋਰਚਰੀ ਦੇ ਵਿੱਚ ਰਖਾ ਦਿੱਤੀ ਗਈ ਆ। ਕੱਲ ਨੂੰ ਸ਼ਾਇਦ ਇਹਨਾਂ ਦਾ ਪੋਸਟਮਾਰਟਮ ਹੋ ਕੇ ਅਸੀਂ ਸੰਸਕਾਰ ਕਰਾਂਗੇ।
ਡਾਕਟਰ ਰਮਨਦੀਪ ਕੌਰ ਨੇ ਦੱਸਿਆ ਕਿ ਰੋਡ ਐਕਸੀਡੈਂਟ ਵਿੱਚ ਜ਼ਖਮੀ ਇੱਕ ਔਰਤ ਨੂੰ ਲਿਆਂਦਾ ਗਿਆ, ਜਿਸ ਦੀ ਮੌਤ ਹੋ ਗਈ ਹੈ।
ਸਾਡੇ ਕੋਲ ਇੱਕ ਕੱਲ੍ਹ 4 ਵਜੇ ਦੇ ਕਰੀਬ ਇੱਕ ਰੋਡ ਐਕਸੀਡੈਂਟ ਨਾਲ ਆਇਆ ਸੀਗਾ। ਉਦੋਂ ਪੇਸ਼ੈਂਟ ਸੀਗਾ ਜਿਹੜਾ ਐਂਬੂਲੈਂਸ ਲੈ ਕੇ ਆਈ ਸੀ ਉਹਨੂੰ, ਉਸ ਟਾਈਮ ਉਹ ਅਨਨੋਨ ਸੀਗਾ। ਬਾਅਦ ਵਿੱਚ ਉਹ ਪੇਸ਼ੈਂਟ ਸਾਡੇ ਕੋਲ ਬਰੋਡ ਡੈਡ ਹੀ ਆਇਆ ਸੀਗਾ। ਬਾਅਦ ਵਿੱਚ ਉਹ ਆਇਡੈਂਟੀਫਾਈ ਹੋ ਗਈ ਸੀ as a Rajmeet Kaur, wife of Gurjot Singh, 34 year female ਹੈ।
ਤੇ ਰਹਿਣ ਵਾਲੀ ਉਹ ਭੂਮ ਕਲਾਂ ਦੀ ਹੈ। ਜੋ ਫਸਟ ਇਨਫੋਰਮੇਸ਼ਨ ਸਾਨੂੰ ਪੁਲਿਸ ਵੱਲੋਂ ਦਿੱਤੀ ਗਈ ਸੀ, ਉਹਦੇ ਹਿਸਾਬ ਨਾਲ ਉਹ RSA ਸੀਗਾ, ਰੋਡ ਸਾਈਡ ਐਕਸੀਡੈਂਟ ਤੇ ਹੈਡ ਇੰਜਰੀ। ਬਾਕੀ ਪੋਸਟਮਾਰਟਮ ਤੋਂ ਬਾਅਦ ਅਸੀਂ ਸਾਰਾ ਦੱਸ ਦੇਵਾਂਗੇ। ਸਾਡੇ ਕੋਲ ਨਹੀਂ ਆਇਆ ਸੀਗਾ, ਬਟ ਉਹਨਾਂ ਦੇ ਦੱਸਣ ਦੇ ਮੁਤਾਬਿਕ ਇੱਕ 3 ਸਾਲ ਦੀ ਬੱਚੀ ਸੀ ਉਹ, ਬਟ ਸਾਡੇ ਕੋਲ ਨਹੀਂ ਆਈ ਸੀ।
ਹੁਣ ਦੇਖਣਾ ਹੋਵੇਗਾ ਕਿ ਫਰਾਰ ਡਰਾਈਵਰ ਕਦੋਂ ਤੱਕ ਕਾਬੂ ਕੀਤਾ ਜਾਂਦਾ ਹੈ। ਕਲੋਨੀ ਦੇ ਵਿੱਚ ਪਈ ਸੀਵਰੇਜ ਦਾ ਕਿਧਰੇ ਵੀ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ। ਇਸ ਕਲੋਨੀ ਦੇ ਗਲੀ ਨੰਬਰ 1 ਦੇ ਹਾਲਾਤ ਤਾਂ ਇੱਥੋਂ ਤੱਕ ਬੱਤਰ ਹੋ ਚੁੱਕੀ ਹੈ ਕਿ ਪਾਣੀ ਲੋਕਾਂ ਦੇ ਘਰਾਂ ਦੇ ਅੰਦਰ ਵੜਨਾ ਸ਼ੁਰੂ ਹੋ ਗਿਆ। ਸੀਵਰੇਜ ਦੇ ਇਸ ਬੱਤਰ ਹੋਏ ਹਾਲਾਤਾਂ ਨੂੰ ਦੇਖਦੇ ਹੋਏ ਮੁਹੱਲਾ ਨਿਵਾਸੀਆਂ ਨੇ ਮੀਡੀਆ ਨੂੰ ਸੱਦ ਕੇ ਮੌਕੇ ਦੇ ਹਾਲਾਤ ਦਿਖਾਏ। ਗੁਰਦਾਸਪੁਰ ਸ਼ਹਿਰ ਦੀ ਵਾਰਡ ਨੰਬਰ 23 ਦੇ ਮੁਹੱਲਾ ਬਾਜਵਾ ਦੀ ਕਲੋਨੀ ਦੇ ਸੀਵਰੇਜ ਸੰਬੰਧੀ ਗੱਲਬਾਤ ਕਰਦੇ ਹੋਏ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਇਹ ਸਮੱਸਿਆ ਲਗਭਗ ਪਿਛਲੇ 2-3 ਸਾਲ ਤੋਂ ਬਣੀ ਹੋਈ ਹੈ। ਉਹਨਾਂ ਦੱਸਿਆ ਕਿ ਉਹਨਾਂ ਨੇ ਖੁਦ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਇਸ ਸੰਬੰਧੀ ਸ਼ਿਕਾਇਤ ਭੇਜੀ ਹੋਈ ਹੈ, ਪਰ ਇਸ ਦੇ ਬਾਵਜੂਦ ਵੀ ਇਸ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਇਸ ਗਲੀ ਦੇ ਵਿੱਚੋਂ ਲੰਘਦਿਆਂ ਹੋਇਆਂ ਕਈ ਵਾਰ ਬੱਚੇ ਅਤੇ ਸਿਆਣੇ ਵੀ ਇਸ ਚਿੱਕੜ ਵਿੱਚ ਡਿੱਗ ਚੁੱਕੇ ਹਨ।
ਤੇ ਸਮੱਸਿਆ ਇਹੀ ਹੈ ਕਿ ਇਹਨਾਂ ਨੇ ਸੀਵਰੇਜ ਪਹਿਲਾਂ ਜਿਹੜੇ ਬਲੋਕ ਹੋਏ ਸੀ ਉਹ ਬੰਦ ਹੋ ਗਏ ਆ। ਉਸ ਤੋਂ ਬਾਅਦ ਉਹਨਾਂ ਨੇ ਵੱਡਾ ਜਿਹਾ ਖੂਹ ਜਿਹਾ ਕੱਢ ਦਿੱਤਾ ਕਿ ਇਹਦੇ ਕਰਕੇ ਤੁਹਾਡੀ ਸਮੱਸਿਆ ਦਾ ਹੱਲ ਹੋ ਜਾਏਗਾ। ਹੱਲ ਉਸ ਕਰਕੇ ਵੀ ਨਹੀਂ ਹੋਇਆ ਕਿਉਂਕਿ ਉਹਨਾਂ ਵਿੱਚ ਮੋਟਰ ਪਾ ਦਿੱਤੀ, ਕਹਿੰਦੇ ਕਿ ਮੋਟਰ ਚਲਾ ਲਿਆ ਕਰੋ, ਪਾਣੀ ਥੋੜਾ ਅੱਗੇ ਲੰਘ ਜੇ ਕਰੇਗਾ। ਪਾਣੀ ਅੱਗੇ ਲੰਘਣ ਦਾ ਕਾਰਨ ਇਹੀ ਹੈ ਕਿ ਪਾਣੀ ਅੱਗੇ ਜਾਏ ਤੇ ਅੱਗੇ ਵਾਲਿਆਂ ਨਾਲ ਸਾਡੇ ਨਾਲ ਲੜਾਈ ਕਰਨੀ ਆ, ਤੇ ਜੇ ਪਾਣੀ ਨਾ ਛੱਡੀਏ, ਪਾਣੀ ਗਾਂਹ ਜਾਏ, ਫਿਰ ਉਹਨਾਂ ਕਰਕੇ ਲੜਾਈਆਂ। ਸਰ, ਇੱਥੇ ਪਾਣੀ ਦਾ ਇਹ ਹੱਲ ਹੈ ਕਿ ਪਾਣੀ ਕਰਕੇ ਲੜਾਈਆਂ ਬਹੁਤ ਜ਼ਿਆਦਾ ਵੱਧਦੀ ਪਈਆਂ। ਇਸ ਕਲੋਨੀ ਦੇ ਵਿੱਚ ਕਿਸੇ ਦਾ ਆਪਸ ਵਿੱਚ ਕੋਈ ਪਿਆਰ ਨਹੀਂ ਰਹਿ ਗਿਆ। ਤੇ ਮੋਟਰ ਛੱਡੀਏ ਤੇ ਫੇਰ ਲੜਾਈ ਪੈਂਦੀ ਹੈ। ਜੇ ਪਾਣੀ ਅੱਗੇ ਜਾਏ ਤੇ ਅੱਗੇ ਵਾਲਿਆਂ ਨਾਲ ਬਿਲਕੁਲ ਮਤਲਬ ਕਿ ਪਾਣੀ ਇੱਧਰ ਨੂੰ ਨਹੀਂ ਆਉਣ ਦੇਣਾ, ਤਾਂ ਨਹੀਂ ਜਾਣ ਦੇਣਾ, ਥੱਲੇ ਇੱਧਰ ਵਾਲਿਆਂ ਨਾਲ ਪਾਣੀ ਅੱਗੇ ਨਹੀਂ ਜਾਣ ਦੇਣਾ। ਇਸ ਕਰਕੇ ਸਾਡੇ ਨਾਲ ਸਾਡੇ ਆ ਪਾਣੀ ਕਰਕੇ ਲੜਾਈਆਂ ਹੀ ਬੜੀਆਂ, ਬਿਮਾਰੀਆਂ ਵੀ ਬੜੀਆਂ ਨੇ, ਤੇ ਬੱਚਿਆਂ ਦੇ ਵੀ ਮਤਲਬ ਕਿ ਪੈਸੇ ਸਾਡੇ ਕੋਲ ਇੰਨੇ ਹੈ ਨਹੀਂ ਕਿ ਜਿਹੜੇ ਕਿ ਅਸੀਂ ਪੈਸੇ ਲਾਈਏ ਬੱਚਿਆਂ ਤੇ। ਹਰ ਮਹੀਨੇ ਬੱਚਿਆਂ ਨੂੰ ਇਨਫੈਕਸ਼ਨ ਆਉਣੀ ਆਉਣੀ ਆ। ਸਕੂਲ ਜਾਣ ਤੇ ਆ ਤੰਗੀ ਆ, ਘਰ ਦੇ ਆਪਾਂ ਘਰੋਂ ਬਾਹਰ ਆਪੇ ਨਹੀਂ ਜਾ ਸਕਦੇ। ਸਾਡੇ ਗੈਸਟ, ਮੈਂ ਬੁਟੀਕ ਦਾ ਕੰਮ ਕਰਦੀ ਪਈ ਆ, ਮੇਰੇ ਮਤਲਬ ਕਿ ਮੇਰੇ ਕਸਟਮਰ ਆਉਣਾ ਵੀ ਰੁਕ ਗਏ ਦੇ ਨੇ। ਬਸ ਇਹ ਬੇਨਤੀ ਕਰਦੇ ਆ ਕਿ ਸਾਡਾ ਇਹ ਹੱਲ ਕਰ ਦਿਓ, ਪਾਣੀ ਇੱਥੋਂ ਬੰਦ ਹੋ ਜਾਏਗਾ।
ਮੁਹੱਲਾ ਨਿਵਾਸੀਆਂ ਨੇ ਸਰਕਾਰ ਅੱਗੇ ਅਪੀਲ ਕਰਦਿਆਂ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਸਮੱਸਿਆ ਵੱਲ ਜਲਦੀ ਤੋਂ ਜਲਦੀ ਧਿਆਨ ਦੇਣਾ ਚਾਹੀਦਾ ਹੈ। ਗਲੀ ਵਿੱਚ ਖੜੇ ਇਸ ਗੰਦੇ ਪਾਣੀ ਉੱਪਰ ਕਈ ਤਰ੍ਹਾਂ ਦੇ ਮੱਖੀ, ਮੱਛਰ ਆਦਿ ਪੈਦਾ ਹੋ ਰਹੇ ਨੇ, ਜਿਸ ਕਾਰਨ ਮੁਹੱਲੇ ਵਿੱਚ ਡੇਂਗੂ ਅਤੇ ਮਲੇਰੀਆ ਫੈਲਣ ਦਾ ਖਦਸ਼ਾ ਪੈਦਾ ਹੋ ਗਿਆ ਹੈ। ਪੰਜਾਬ ਦੇ ਜਲੰਧਰ ਵਿੱਚ ਕਿਸਾਨਾਂ ਨੇ ਖੰਡ ਮਿਲਾਂ ਸ਼ੁਰੂ ਨਾ ਹੋਣ ਅਤੇ ਹੋਰ ਮੰਗਾਂ ਨੂੰ ਲੈ ਕੇ ਸਰਕਾਰ ਵਿਰੁੱਧ ਪ੍ਰਦਰਸ਼ਨ ਕੀਤਾ। ਮਾਝਾ ਤੇ ਦੁਆਬਾ ਜ਼ਿਲ੍ਹਿਆਂ ਦੇ ਕਿਸਾਨਾਂ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਡੀਸੀ ਦਫ਼ਤਰਾਂ ਦੇ ਬਾਹਰ ਪ੍ਰਦਰਸ਼ਨ ਕੀਤੇ ਗਏ। ਕਿਸਾਨਾਂ ਨੇ ਆਪਣੀ ਨਾਰਾਜ਼ਗੀ ਪ੍ਰਗਟ ਕੀਤੀ ਤੇ ਸਰਕਾਰ ਨੂੰ ਅਲਟੀਮੇਟਮ ਦਿੱਤਾ। ਪੰਜਾਬ ਦੇ ਜਲੰਧਰ ਵਿੱਚ ਕਿਸਾਨਾਂ ਨੇ ਖੰਡ ਮਿਲਾਂ ਸ਼ੁਰੂ ਨਾ ਹੋਣ ਅਤੇ ਹੋਰ ਮੰਗਾਂ ਨੂੰ ਲੈ ਕੇ ਸਰਕਾਰ ਵਿਰੁੱਧ ਪ੍ਰਦਰਸ਼ਨ ਕੀਤਾ।
ਕਿਸਾਨਾਂ ਅਨੁਸਾਰ ਮੌਜੂਦਾ ਤਾਰੀਖਾਂ ਵੀ ਚਲੀਆਂ ਗਈਆਂ, ਪਰ ਨਾ ਤਾਂ ਬੋਰਡ ਬਣਾਇਆ ਗਿਆ ਤੇ ਨਾ ਹੀ ਸਰਕਾਰ ਨੇ ਇਸ ਸੰਬੰਧ ਵਿੱਚ ਕੋਈ ਮੀਟਿੰਗ ਕੀਤੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਗੰਨਾ ਬੋਰਡ ਨਹੀਂ ਬਣਾਇਆ ਹੈ, ਭਾਵੇਂ ਇਸ ਦੀ ਮਿਆਦ ਅਪ੍ਰੈਲ ਵਿੱਚ ਖਤਮ ਹੋ ਗਈ। ਬੋਰਡ ਦੇ ਗਠਨ ਤੋਂ ਬਿਨਾਂ ਖੰਡ ਮਿੱਲਾਂ ਨਹੀਂ ਚੱਲ ਸਕਦੀਆਂ। ਕਿਸਾਨਾਂ ਨੇ ਦੋਸ਼ ਲਾਇਆ ਕਿ ਗੰਨੇ ਲਈ ਘੱਟੋ-ਘੱਟ ਸਮਰਥਨ ਮੁੱਲ ਦਾ ਅਜੇ ਵੀ ਐਲਾਨ ਨਹੀਂ ਕੀਤਾ ਗਿਆ।
ਦੇਖੋ, ਜਿਹੜਾ ਜੇ ਇੱਥੇ ਰੋਸ ਧਰਨਾ ਲਾਇਆ ਹੋਇਆ ਸਰਕਾਰ ਦੇ ਵਿਰੁੱਧ, ਇਹਦਾ ਮੁੱਖ ਏਜੰਡਾ ਹੈਗਾ ਗੰਨੇ ਦੀ ਫਸਲ ਦੀਆਂ ਆ ਰਹੀਆਂ ਮੁਸ਼ਕਲਾਂ, ਜਿਹਦੇ ਵਿੱਚ ਦੇਖੋ ਗੰਨਾ ਅੱਜ ਤੋਂ 4 ਮਹੀਨੇ ਪਹਿਲਾਂ ਤੋਂ ਲੈ ਕੇ ਸਰਕਾਰ ਨੂੰ ਜਿਹੜਾ ਆ ਅਸੀਂ ਬਾਰ-ਬਾਰ ਮੰਗ ਪੱਤਰ ਦੇ ਰਹੇ ਹਾਂ ਔਰ ਮੰਤਰੀਆਂ ਨਾਲ ਮੀਟਿੰਗ ਕਰ ਰਹੇ ਹਾਂ ਕਿ ਸਾਡਾ ਪਿਛਲਾ ਬਕਾਇਆ ਜਿਹੜਾ 400 ਕਰੋੜ ਰੁਪਈਆ ਸਰਕਾਰ ਤੋਂ ਲੈਣਾ ਸੀ, ਉਹ ਦਿੱਤਾ ਜਾਵੇ, ਜਿਹਦੇ ਵਿੱਚੋਂ ਸਹਿਕਾਰੀ ਮਿੱਲਾਂ ਦਾ ਵੀ ਔਰ 61 ਰੁਪਏ ਦੀ ਪੇਮੈਂਟ ਵੀ ਹੈ। ਦੇਖੋ, ਦੂਜੀ ਗੱਲ ਇਹ ਸੀਗੀ ਕਿ ਸਾਡਾ ਗੰਨੇ ਦਾ ਜਿਹੜਾ ਨਵਾਂ ਰੇਟ ਆ ਇਸ ਸਾਲ ਦਾ, ਗੁਆਂਢੀ ਰਾਜਾਂ ਨੇ ਸਾਰਿਆਂ ਨੇ ਐਲਾਨ ਕਰਤਾ ਔਰ ਨੋਟੀਫਿਕੇਸ਼ਨ ਵੀ ਐਲਾਨ ਕਰ ਦਿੱਤੇ। ਪੰਜਾਬ ਸਰਕਾਰ ਜਿਹੜੀ ਆ ਉਹ ਆਰਾਮ ਚੈਨ ਨਾਲ ਸੁੱਤੀ ਪਈ ਆ। ਔਰ ਪਿਛਲੇ ਸਾਲ ਜਿਹੜਾ ਆ 6 ਨਵੰਬਰ ਨੂੰ ਸਾਡੇ ਪੰਜਾਬ ਦੇ ਵਿੱਚ ਨੋਟੀਫਿਕੇਸ਼ਨ ਹੋ ਗਿਆ ਜੀ ਔਰ 22 23 ਤਰੀਕ ਨੂੰ ਸ਼ੂਗਰ ਮਿੱਲਾਂ ਆਪਣਾ ਵਰਕ ਕਰਨ ਲੱਗ ਪਈਆਂ ਸੀ। ਤੇ ਅੱਜ ਦੇਖ ਲਓ ਵੀ 18 ਨਵੰਬਰ ਹੋ ਗਈ ਆ ਔਰ ਅੱਜ ਤੱਕ ਸਰਕਾਰ ਨੇ can control board the meeting ਤੱਕ ਨਹੀਂ ਕੀਤੀ। ਜੇਕਰ ਅੱਜ can control board the meeting ਕਰਦੇ ਆਏ ਹੋ ਤਾਂ ਉਸ ਤੋਂ ਬਾਅਦ ਸ਼ੂਗਰ ਮਿੱਲਾਂ ਦੇ ਮਾਲਕਾਂ ਨਾਲ ਫਿਰ ਪ੍ਰਾਈਵੇਟ ਨਾਲ ਮੀਟਿੰਗ ਹੋਣੀ ਆ, ਫਿਰ ਉਸ ਤੋਂ ਬਾਅਦ ਨੋਟੀਫਿਕੇਸ਼ਨ ਹੋਣਾ ਤੇ ਸ਼ੂਗਰ ਮਿੱਲਾਂ ਜਿਹੜੀਆਂ ਉਹ ਦਸੰਬਰ 'ਚ ਜਾ ਕੇ ਚੱਲਣਗੀਆਂ, ਜਿਹੜੀਆਂ ਕਿ ਕਿਸਾਨ ਲਈ ਬਹੁਤ ਵੱਡਾ ਘਾਟਾ ਹੋਵੇਗਾ। ਔਰ ਦੂਜੀ ਗੱਲ ਕਿ ਨਵਾਂ ਇਹਨਾਂ ਨੇ ਗੰਨੇ ਦਾ ਜਿਹੜਾ ਇਸ ਸਾਲ ਦੇ ਵਿੱਚ ਰੇਟ ਦੇਣਾ ਆ, ਉਹ ਅਜੇ ਤੱਕ ਰੇਟ ਐਲਾਨ ਨਹੀਂ ਕੀਤਾ। ਦੇਖੋ, ਕਣਕ ਝੋਨਾ ਜਦੋਂ ਵੀ ਬੀਜਦੇ ਆ, ਉਸੇ ਵੇਲੇ ਹੀ ਬਿਜਾਈ ਤੋਂ ਡੈਮ ਤੋਂ ਪਹਿਲਾਂ ਸਰਕਾਰ ਜਿਹੜਾ ਆ ਉਹ ਨਵੀਂ ਐਮਐਸਪੀ ਐਲਾਨ ਕਰ ਦਿੰਦੀ। ਔਰ ਇੱਕ ਗੰਨੇ ਦੀ ਫਸਲ ਜਿਹੜੀ ਫਸਲੀ ਵਿਭਿੰਨਤਾ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾ ਰਿਹਾ ਗੰਨਾ, ਉਹਨੂੰ ਜਾਣਬੁੱਝ ਕੇ ਅਜੇ ਤੱਕ ਫਸਲ ਪੱਕ ਕੇ ਤਿਆਰ ਹੋ ਗਈ ਆ, ਅਜੇ ਤੱਕ ਉਹਦਾ ਰੇਟ ਨਹੀਂ ਨਵਾਂ ਐਲਾਨਿਆ ਗਿਆ।
ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ 21 ਨਵੰਬਰ ਤੱਕ ਮਿੱਲਾਂ ਖੋਲ੍ਹਣ ਦਾ ਐਲਾਨ ਨਹੀਂ ਕੀਤਾ ਗਿਆ ਤਾਂ ਮਾਝਾ ਤੇ ਦੁਆਬਾ ਕਿਸਾਨ ਸੰਗਠਨਾਂ ਸਮੇਤ ਸਾਰੇ ਕਿਸਾਨ ਸੰਗਠਨ ਸਾਂਝੇ ਤੌਰ ਤੇ 21 ਤਰੀਕ ਨੂੰ ਜਲੰਧਰ ਵਿੱਚ ਰਾਸ਼ਟਰੀ ਰਾਜਮਾਰਗ ਅਤੇ ਰੇਲਾਂ ਨੂੰ ਜਾਮ ਕਰਨਗੇ। ਨਕਸਲਵਾਦ ਨੂੰ ਖਤਮ ਕਰਨ ਦੇ ਲਈ ਸ਼ੁਰੂ ਕੀਤੇ ਗਏ ਆਪਰੇਸ਼ਨ ਦੇ ਵਿੱਚ ਸੁਰੱਖਿਆ ਬਲਾਂ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਬਦਨਾਮ ਨਕਸਲੀ ਮਾਧਵੀ ਹਿਡਮਾ ਨੂੰ ਸੁਰੱਖਿਆ ਬਲਾਂ ਨੇ ਮਾਰ ਦਿੱਤਾ ਹੈ। ਹਿਡਮਾ ਤੋਂ ਇਲਾਵਾ 5 ਹੋਰ ਨਕਸਲੀ ਵੀ ਸੁਰੱਖਿਆ ਬਲਾਂ ਨੇ ਮਾਰ ਗਿਰਾਏ ਨੇ। ਬਹੁਚਰਚਿਤ ਅਤੇ ਖਤਰਨਾਕ ਨਕਸਲੀ ਆਗੂ ਹਿਡਮਾ ਆਂਧਰ ਪ੍ਰਦੇਸ਼ ਤੇ ਛੱਤੀਸਗੜ੍ਹ ਦੀ ਸੀਮਾ ਤੇ ਸੁਰੱਖਿਆ ਬਲਾਂ ਦੇ ਨਾਲ ਮੁਕਾਬਲੇ ਦੌਰਾਨ ਮਾਰਿਆ ਗਿਆ। ਉਹ CRPF ਦੇ 76 ਜਵਾਨਾਂ ਦੇ ਕਤਲ ਦੀ ਸਾਜ਼ਿਸ਼ ਘੜਨ ਵਾਲਾ ਅਪਰਾਧੀ ਸੀ। ਉਸ ਦੇ ਸਿਰ ਤੇ 1 ਕਰੋੜ ਰੁਪਏ ਦਾ ਇਨਾਮ ਸੀ। ਦੱਸ ਦੇਈਏ ਕਿ ਦੋ ਵੱਖੋ ਵੱਖਰੇ ਮੁਕਾਬਲੇ ਹੋਏ ਸਨ, ਹਿਡਮਾ ਦੇ ਮਾਰੇ ਜਾਣ ਦੇ ਸੁਕਮਾ 'ਚ ਲੋਕਾਂ ਵੱਲੋਂ ਆਤਿਸ਼ਬਾਜ਼ੀ ਚਲਾ ਕੇ ਖੁਸ਼ੀਆਂ ਮਨਾਉਣ ਦੀ ਖਬਰ ਮਿਲੀ ਹੈ। ਪਹਿਲੇ ਮੁਕਾਬਲੇ 'ਚ ਹਿਡਮਾ ਦੇ ਨਾਲ ਉਸ ਦੀ ਪਤਨੀ ਰਾਜੇ ਉਰਫ ਰਜਕਾ ਵੀ ਮਾਰੀ ਗਈ ਹੈ। ਮਾਰੇ ਗਏ ਦੋਵਾਂ ਦੀ ਫੋਟੋਆਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਹਿਡਮਾ ਦੀ ਮੌਤ ਦੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋਈ ਹੈ। ਦੂਜਾ ਮੁਕਾਬਲਾ ਮੁਕਮਾ ਜ਼ਿਲ੍ਹੇ ਦੇ ਏਰਾਬੋਰ ਥਾਣਾ ਖੇਤਰ ਵਿੱਚ ਚੱਲ ਰਿਹਾ ਹੈ। 18 ਨਵੰਬਰ ਦੀ ਸਵੇਰ ਨੂੰ ਹੋਈ ਗੋਲੀਬਾਰੀ ਵਿੱਚ 6 ਨਕਸਲੀ ਮਾਰੇ ਗਏ। ਸੁਰੱਖਿਆ ਬਲ ਹਾਲੇ ਵੀ ਘਟਨਾ ਸਥਾਨ ਤੇ ਮੌਜੂਦ ਹਨ ਅਤੇ ਤਲਾਸ਼ੀ ਮੁਹਿੰਮ ਜਾਰੀ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਆਪਰੇਸ਼ਨ ਟੀਮ ਨਾਲ ਫੋਨ ਤੇ ਗੱਲਬਾਤ ਕੀਤੀ। ਉਂਝ ਗ੍ਰਹਿ ਮੰਤਰੀ ਵਿਜੇ ਸ਼ਰਮਾ ਨੇ ਕਿਹਾ ਹੈ ਕਿ ਹਿਡਮਾ ਦੇ ਮਾਰੇ ਜਾਣ ਦੀ ਖਬਰ ਹੈ। ਰਿਪੋਰਟਾਂ ਅਨੁਸਾਰ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਏਰਾਬੋਰ ਜੰਗਲ ਵਿੱਚ ਵੱਡੀ ਗਿਣਤੀ ਵਿੱਚ ਨਕਸਲੀ ਮੌਜੂਦ ਸਨ। ਇਸ ਜਾਣਕਾਰੀ ਦੇ ਆਧਾਰ ਤੇ ਡੀਆਰਜੀ ਦੇ ਜਵਾਨਾਂ ਨੂੰ ਰਾਤ ਭਰ ਘਟਨਾ ਸਥਾਨ ਤੇ ਭੇਜਿਆ ਗਿਆ ਸੀ। ਮੰਗਲਵਾਰ ਸਵੇਰੇ ਪੁਲਿਸ ਅਤੇ ਨਕਸਲੀਆਂ ਵਿਚਕਾਰ ਮੁਕਾਬਲਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਜਦੋਂ ਫੌਜੀ ਇਲਾਕੇ ਵਿੱਚ ਪਹੁੰਚੇ ਤਾਂ ਨਕਸਲੀਆਂ ਨੇ ਉਹਨਾਂ ਨੂੰ ਦੇਖ ਕੇ ਗੋਲੀਬਾਰੀ ਕੀਤੀ। ਫਿਰ ਸੈਨਿਕਾਂ ਨੇ ਚਾਰਜ ਸੰਭਾਲਿਆ ਤੇ ਜਵਾਬੀ ਕਾਰਵਾਈ ਕੀਤੀ। ਫਿਲਹਾਲ ਇੱਕ ਤਲਾਸ਼ੀ ਮੁਹਿੰਮ ਚੱਲ ਰਹੀ ਹੈ। ਤਲਾਸ਼ੀ ਮੁਹਿੰਮ ਪੂਰੀ ਹੋਣ ਤੋਂ ਬਾਅਦ ਹੀ ਇਹ ਸਪਸ਼ਟ ਹੋ ਸਕੇਗਾ ਕਿ ਨਕਸਲੀਆਂ ਨੂੰ ਕਿੰਨਾ ਨੁਕਸਾਨ ਹੋਇਆ ਹੈ। 2 ਦਿਨ ਪਹਿਲਾਂ ਸੁਕਮਾ ਵਿੱਚ ਇੱਕ ਮੁਕਾਬਲੇ ਵਿੱਚ 15 ਲੱਖ ਰੁਪਏ ਦੇ ਇਨਾਮ ਵਾਲੇ 3 ਨਕਸਲੀ ਮਾਰੇ ਗਏ ਸਨ। 16 ਨਵੰਬਰ 2025 ਨੂੰ ਸੈਨਿਕਾਂ ਨੂੰ ਭੇਜੀ ਚਿੰਤਾ ਗੁਫਾ ਦੇ ਸਰਹੱਦੀ ਖੇਤਰ ਦੇ ਵਿੱਚ ਨਕਸਲੀਆਂ ਦੀ ਮੌਜੂਦਗੀ ਬਾਰੇ ਜਾਣਕਾਰੀ ਮਿਲੀ ਸੀ। ਪੁਸ਼ਟੀ ਕੀਤੀ ਗਈ ਜਾਣਕਾਰੀ ਦੇ ਆਧਾਰ ਤੇ ਡੀਆਰਜੀ ਟੀਮ ਨੇ ਇੱਕ ਤਲਾਸ਼ੀ ਮੁਹਿੰਮ ਸ਼ੁਰੂ ਕੀਤੀ, ਜਿਸ ਦੌਰਾਨ ਐਤਵਾਰ ਸਵੇਰੇ ਨਕਸਲੀਆਂ ਨੇ ਤੁਮਲਪਾਂਡ ਜੰਗਲ ਵਿੱਚ ਗੋਲੀਬਾਰੀ ਕੀਤੀ। ਗੋਲੀਬਾਰੀ ਤੋਂ ਬਾਅਦ ਸੈਨਿਕਾਂ ਨੇ ਵੀ ਚਾਰਜ ਸੰਭਾਲਿਆ, ਨਕਸਲੀਆਂ ਦੀਆਂ ਗੋਲੀਆਂ ਦਾ ਜਵਾਬ ਦਿੱਤਾ। ਸਵੇਰ ਤੋਂ ਹੀ ਦੋਵਾਂ ਪਾਸਿਆਂ ਤੋਂ ਰੁਕ-ਰੁਕ ਕੇ ਗੋਲੀਬਾਰੀ ਹੋ ਰਹੀ ਸੀ। ਇਸ ਵਿੱਚ 3 ਨਕਸਲੀ ਮਾਰੇ ਗਏ ਹਨ। ਤਲਾਸ਼ੀ ਦੌਰਾਨ ਜਵਾਨਾਂ ਨੇ 3 ਨਕਸਲੀਆਂ ਦੀਆਂ ਲਾਸ਼ਾਂ ਜੰਗਲ ਵਿੱਚੋਂ ਬਰਾਮਦ ਕੀਤੀਆਂ ਨੇ। ਬੀਜਾਪੁਰ ਜ਼ਿਲ੍ਹੇ ਦੇ ਨੈਸ਼ਨਲ ਪਾਰਕ ਖੇਤਰ ਵਿੱਚ 11 ਨਵੰਬਰ ਨੂੰ ਹੋਏ ਮੁਕਾਬਲੇ ਵਿੱਚ 3 ਔਰਤਾਂ ਸਮੇਤ 6 ਨਕਸਲੀ ਮਾਰੇ ਗਏ ਸਨ। ਇਸ ਵਿੱਚ ਮੈਡੀਡ ਏਰੀਆ ਕਮੇਟੀ ਦੇ ਇੰਚਾਰਜ ਬੁਚੰਨਾ ਅਤੇ ਇੱਕ ਹੋਰ ਚੋਟੀ ਦੇ ਨਕਸਲੀ ਨੇਤਾ ਪਾਪਾ ਰਾਓ ਦੀ ਪਤਨੀ ਉਰਮਿਲਾ ਸ਼ਾਮਲ ਸਨ। ਇਸ ਵਾਰ ਵੀ ਪਾਪਾ ਰਾਓ ਆਪਣੀ ਜਾਨ ਬਚਾਉਣ ਵਿੱਚ ਕਾਮਯਾਬ ਹੋ ਗਿਆ। ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤਾਜ਼ਾ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।